ਹਿੰਦ ਦੀ ਚਾਦਰ। ਗੁਰੂ ਤੇਗ ਬਹਾਦਰ ਸਿਮਰੀਏ।
ਉਹਨਾਂ ਦੀ ਬਾਂਹ ਨਾ ਟੁੱਟੀ। ਅਖੀਰ ਉਹਨਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਤੋਂ ਇਲਾਵਾ ਕੋਈ ਹੋਰ ਜ਼ਮਾਨਾ ਤਰੀਕੇ ਦੇ ਨਾਲ ਸਿਰ ਉੱਤੇ ਆਰਾ ਚਲਾ ਕੇ ਚੀਰਿਆ। ਪਰ
ਭਾਈ ਮਤੀ ਦਾਸ ਜੀ ਦੀ ਸ਼ਹਾਦਤ ਦਾ ਅਦਭੁਤ ਦ੍ਰਿਸ਼ ਇਹ 500 ਡਰੋਨਸ ਦੇ ਜ਼ਰੀਏ।
ਇਹ ਅਲੌਕਿਕ ਮੰਜ਼ਰ ਜਿਵੇਂ ਕਹਿ ਰਿਹਾ ਹੋਵੇ, ਗੁਰੂ ਦਾ ਪਿਆਰਾ ਹੈ, ਸੀਸ ਉੱਤੇ ਆਰਾ ਹੈ। ਸੰਸਾਰੀ ਬਾਦਸ਼ਾਹ ਦੇ ਅੱਗੇ ਦੀਵਾਰ ਬਣ ਕੇ ਖੜ੍ਹੇ ਹੋਏ। ਦਿੱਲੀ ਦਾ ਚਾਂਦਨੀ ਚੌਕ ਗਵਾਹ ਬਣਿਆ। ਮੁਸਕਰਾਉਂਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ
ਭਾਈ ਦਿਆਲਾ ਜੀ ਦੀ ਸ਼ਹਾਦਤ, ਜਿਨ੍ਹਾਂ ਨੂੰ
ਉਸ ਦੇਗਚੇ ਵਿੱਚ ਰੂੰ ਦੇ ਵਿੱਚ ਲਪੇਟ ਕੇ ਜਿਉਂਦਿਆਂ ਸਾੜ
ਭਾਈ ਸਤੀ ਦਾਸ ਜੀ ਦੀ ਸ਼ਹਾਦਤ।
ਦਾਸ ਜੀ ਵੀ ਆਪਣੇ ਭਰਾ ਭਾਈ ਕਾਜ਼ੀ ਨੇ ਝੁੰਝਲਾਉਂਦੇ ਹੋਏ ਜੱਲਾਦ ਨੂੰ ਇਸ਼ਾਰਾ ਕੀਤਾ ਤੇ ਜੱਲਾਦ ਸੈਯਦ ਜਲਾਲੁਦੀਨ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਸੀਸ ਧੜ ਨਾਲੋਂ ਵੱਖ ਕਰ ਨਾਭਾ ਸਾਹਿਬ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਪਹੁੰਚ ਗਏ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ
ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਦਿਖਾਉਂਦੇ ਹੋਏ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ। ਤਿਲਕ ਜੰਞੂ ਰਾਖਾ ਪ੍ਰਭ ਤਾਕਾ।